ਕੀ ਕੇਵਲ ਸਿੱਖ ਨੂੰ ਹੀ ਅਕਾਲ ਪੁਰਖ ਦੀ ਪ੍ਰਾਪਤੀ ਹੋ ਸਕਦੀ ਹੈ, ਕਿਸੇ ਹੋਰ ਨੂੰ ਨਹੀਂ? ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਸਿੱਖ ਹੋਣ ਦਾ ਸੰਬੰਧ ਕੇਵਲ ਪਹਿਰਾਵੇ ਨਾਲ ਨਹੀਂ, ਸਗੋਂ ਸੁਰਤ ਦੇ ਨਾਲ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਰਹਿਤ ਅਪਣਾਉਣ ਦਾ ਮਕਸਦ ਵੀ ਸੁਰਤ ਨੂੰ ਟਿਕਾ 'ਚ ਰੱਖਣਾ, ਮਰਿਆਦਾ 'ਚ ਰੱਖਣਾ ਹੈ। ਤੇ ਇਹ ਮਰਿਆਦਾ ਗੁਰੂ ਦੱਸਦਾ ਹੈ ਜੋ ਸਾਡੀ ਅਗਵਾਈ ਕਰਦਾ ਹੈ। ਪਰ ਹੁਣ ਇਹ ਸਵਾਲ ਉੱਠਦਾ ਹੈ ਕਿ ਜੋ ਸਿੱਖ ਨਹੀਂ ਜਾਂ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਨੇ, ਕੀ ਉਹਨਾਂ ਨੂੰ ਰੱਬੀ ਪ੍ਰਾਪਤੀ ਨਹੀਂ ਹੋ ਸਕਦੀ? ਦਰਅਸਲ ਇਹ ਕਹਿਣਾ ਵੀ ਸਹੀ ਨਹੀਂ ਹੈ, ਕਿਉਂਕਿ ਧਰਮ ਦਾ ਸੰਬੰਧ ਪਹਿਰਾਵੇ ਨਾਲ ਨਹੀਂ ਹੈ। ਗੁਰਬਾਣੀ ਕਹਿੰਦੀ ਹੈ ਕਿ ਧਰਮ ਦਾ ਅਰਥ ਹੁਕਮ ਹੈ, ਮਰਿਆਦਾ ਹੈ। ਸੋ ਜੇ ਅਜਿਹਾ ਕੋਈ ਵਿਤਕਰਾ ਹੁੰਦਾ ਤਾਂ ਗੁਰੂ ਨਾਨਕ ਪਾਤਸ਼ਾਹ ਹਰ ਖਿੱਤੇ, ਹਰ ਧਰਮ ਦੇ ਲੋਕਾਂ ਕੋਲ ਜਾ ਕੇ ਰੱਬੀ ਪਿਆਰ ਦਾ ਪੈਗਾਮ ਨਾ ਦਿੰਦੇ। ਸੇਵਾ, ਸੰਗਤ, ਪੰਗਤ ਤੇ ਦਸਵੰਧ ਦੀ ਪ੍ਰਥਾ ਨਾ ਹੁੰਦੀ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਮੌਜੂਦ ਵੱਖ-ਵੱਖ ਧਰਮਾਂ ਦੇ ਮਹਾਂਪੁਰਸ਼ਾਂ ਦੀ ਬਾਣੀ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਗੁਰਬਾਣੀ ਸਭ ਨੂੰ ਇੱਕ ਸਮਾਨ ਮੰਨਦੀ ਹੈ। ਹਰ ਇੱਕ ਨੂੰ ਭਗਤੀ ਦਾ ਅਧਿਕਾਰ ਹੈ। ਹਰ ਇਨਸਾਨ ਜੋ ਸੱਚੇ ਮਨ ਦੇ ਨਾਲ ਰੱਬੀ ਪ੍ਰੀਤ 'ਚ ਜੁੜਦਾ ਹੈ, ਉਹ ਰੱਬੀ ਮਿਹਰ ਨੂੰ ਪ੍ਰਾਪਤ ਕਰਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਯਾਨੀ ਕਿ ਪ੍ਰੇਮਾ ਭਗਤੀ ਤੇ ਸੁਰਤ ਦੀ ਮਰਿਆਦਾ ਜ਼ਰੂਰੀ ਹੈ, ਜੋ ਕਿ ਸੱਚੇ ਗੁਰੂ ਦੀ ਅਗਵਾਈ ਰਾਹੀਂ ਸੰਭਵ ਹੈ।